ਆ ਯਾਰ ਮੜਾ ਦਾ ਮਾਈਕ ਦੀ ਆਵਾਜ਼ ਖੋਲੀ ਉੱਚੀ ਭਾਰੀ ਹੈ ਨਾਲੇ ਤੇਰੀ ਆਵਾਜ਼ ਬਹੁਤ ਹੀ ਹਾਂਜੀ ਹਾਂ ਮੜਾ ਉੱਚੀ ਕਰੇਗਾ ਕਿ ਨਹੀਂ ਧਰਲੇ ਲੱਗੇ ਬਕਸਾ ਅੱਛਾ ਬਹੁਤ ਹੀ ਸਤਕਾਰਯੋਗ ਮੇਰਾ ਗਲਾ ਖਰਾਬ ਹੈ ਯਾਰ ਬਹੁਤ ਹੀ ਸਤਿਕਾਰਯੋਗ ਜੋਧਪੁਰ ਦੇ ਮੇਰੇ ਬਜ਼ੁਰਗੋ ਨੌਜਵਾਨ ਵੀਰੋ ਮੇਰੀਓ ਮਾਤਾਓ ਤੇ ਭੈਣੋ ਪਿਆਰੇ ਬੱਚਿਓ ਸਭ ਤੋਂ ਪਹਿਲਾਂ ਫਤਿਹ ਅਰਜ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੰਚ ਤੇ ਬਰਦਾਸਤ ਸਾਡੇ ਸਾਫਕਾ ਮੰਤਰੀ ਪੰਜਾਬ ਸਰਦਾਰ ਬਬੀ ਸਿੰਘ ਜੀ ਸਿੱਧੂ ਸਾਹਿਬ ਬਹੁਤ ਸਾਰੇ ਸਾਡੇ ਜ਼ਿਲ੍ਹਾ ਕਾਂਗਰਸ ਕਮੇਟੀ ਦੇ ਪ੍ਰਧਾਨ ਸਾਡਾ ਮਾਈਕਲ ਗਾਗੋਵਾਲ ਸਾਹਿਬ ਕਾਂਗਰਸ ਪਾਰਟੀ ਦੇ ਸਾਬਕਾ ਪ੍ਰਧਾਨ ਸਰਪੰਚ ਪੰਚ ਬਲਾਕ ਸੰਪਤੀ ਮੈਂਬਰ ਔਰ ਬਹੁਤ ਸਾਰੇ ਕਾਂਗਰਸ ਪਾਰਟੀ ਨੂੰ ਪਿਆਰ ਕਰਨ ਵਾਲੇ ਸਾਥੀगण ਅਗਰ ਮੈਂ ਸਭ ਦਾ ਨਾਮ ਲਵਾਂਗਾ ਬਲਾਕ ਪ੍ਰਧਾਨ ਦਾ ਤਾਂ ਸਮਾਂ ਲੱਗੇਗਾ ਸੀਪੀਆਈ ਸੀਬੀਐਮ ਦੇ ਸਾਡੇ ਕਾਰਕੁਨ ਤੁਹਾਡਾ ਵੀ ਸਾਰਿਆਂ ਦਾ ਬਹੁਤ ਧੰਨਵਾਦ ਇਹ ਆਪ ਜੀ ਨੂੰ ਬੇਨਤੀ ਕਰਨੀ ਚਾਹਣਾ ਹੈ ਇਹ ਜਿੰਨੀ ਚੋਣ ਹੈ ਇੱਕ ਤਾਂ ਗਿੱਦੜ ਵੀ ਹੋ ਰਹੀ ਹੈ ਇੱਕ ਚੱਪੇਵਾਲ ਹੋ ਰਹੀ ਹੈ ਇੱਕ ਡੇਰਾ ਬਾਬਾ ਨਾਨਕ ਹੋ ਰਹੀ ਹੈ ਔਰ ਬਰਨਾਲੇ ਵਿਖੇ ਹੋ ਰਹੀ ਹੈ ਹੁਣ ਇਹਨਾਂ ਜਿੰਨੀ ਚੋਣਾਂ ਨੇ ਆਉਣ ਵਾਲੀਆਂ 2027 ਦੀਆਂ ਚੋਣਾਂ ਦਾ ਮੁੱਢ ਬੰਨਣਾ ਹੈ ਫੈਸਲਾ ਤੁਸੀਂ ਲੋਕਾਂ ਨੇ ਕਰਨਾ ਹੈ ਇਹ ਵਾਰ-ਵਾਰ ਇਹ ਗੱਲ ਹੋ ਰਹੀ ਸੀ ਕਿ ਇੱਕ ਮੌਕਾ ਬਦਲਾਵ ਨੂੰ ਇਹ ਜਿਹੜੀ ਬਦਲਾਅ ਦੀ ਹਨੇਰੀ ਔਰ ਆਮ ਆਦਮੀ ਪਾਰਟੀ ਦੀ ਹਨੇਰੀ ਚੱਲੀ ਇਹ ਬਰਨਾਲੇ ਤੇ ਸੰਗਰੂਰ ਤੋਂ ਚੱਲੀ ਮੇਰੇ ਸਤਕਾਰਯੋਗ ਭਰਾਓ ਔਰ ਬਰਨਾਲੇ ਤੇ ਸੰਗਰੂਰ ਦੇ ਲੋਕਾਂ ਨੇ ਇੱਕ ਮੌਕਾ ਕੇਜਰੀਵਾਲ ਤੇ ਭਗਵੰਤ ਮਾਨ ਨੂੰ ਦਿੱਤਾ ਔਰ ਉਸ ਇੱਕ ਮੌਕੇ ਦਾ ਜਿਹੜਾ ਖਮਿਆਜਾ ਭੁਗਤਣਾ ਪਿਆ ਅੱਜ ਪੰਜਾਬ 25 ਵਰੇ ਪਿੱਛੇ ਚਲਾ ਗਿਆ ਤੇਈ ਵਾਰੀ ਅਣਜਾਣ ਡਰਾਈਵਰ ਨੂੰ ਜਦੋਂ ਗੱਡੀ ਫੜਾਦੇ ਹੋ ਨਾ ਉਹ ਸਾਰੇ ਟੱਬਰ ਨੂੰ ਲੈ ਕੇ ਮਹਿਰਾਚ ਸਿੱਟ ਦਿੰਦਾ ਹੈ ਇਸ ਤਰ੍ਹਾਂ ਦੇ ਹਾਲਾਤ ਅੱਜ ਪੰਜਾਬ ਤੇ ਤੇ ਪੰਜਾਬ ਤੇ ਲੋਕਾਂ ਦੇ ਹੋ ਗਏ ਨੇ ਲੋਕਾਂ ਨੂੰ ਬੜਾ ਮਾਣ ਸੀ ਇਸ ਗੱਲ ਤੇ ਔਰ ਮੈਂ ਵੀ ਇਸ ਗੱਲ ਤੇ ਫਖਰ ਮਹਿਸੂਸ ਕਰਦਾ ਸੀ ਕਿ ਇੱਕ ਆਮ ਬੰਦਾ ਪੰਜਾਬ ਦਾ ਮੁੱਖ ਮੰਤਰੀ ਬਣਿਆ ਜਿਹਦੇ ਪਿਤਾ ਜੀ ਜਿਹਦੇ ਪਿਤਾ ਜੀ ਅਧਿਆਪਕ ਸਨ ਮਾਸਟਰ ਸਨ ਔਰ ਸ਼ਾਇਦ ਇਹ ਮਾਸਟਰਾਂ ਦੇ ਅੰਦਰ ਵੀ ਲਹਿਰ ਚੱਲੀ ਕਿਉਂਕਿ ਸਾਰੇ ਮਾਸਟਰਾਂ ਨੇ ਸਰਦਾਰ ਭਗਵੰਤ ਸਿੰਘ ਮਾਨ ਨੂੰ ਬੜੀ ਉਤੇਜ ਨਾਲ ਦੇ ਨਾਲ ਪੰਜਾਬ ਦਾ ਮੁੱਖ ਮੰਤਰੀ ਚੁਣਿਆ ਔਰ ਉਹਨਾਂ ਦੇ ਮਨ ਛੇ ਸੀ ਕਿ ਜਿਹੜੇ ਮਸਲੇ ਕਾਂਗਰਸ ਪਾਰਟੀ ਔਰ ਅਕਾਲੀ ਦਲ ਦੇ ਲੋਕ ਹੱਲ ਨਹੀਂ ਕਰ ਸਕੇ ਉਹ ਸਾਰੇ ਸਾਡੇ ਭਗਵੰਤ ਸਿੰਘ ਮਾਨ ਹੱਲ ਕਰ ਦੇਗਾ ਕਿਉਂਕਿ ਇਹਨੇ ਉਹ ਪੀੜਾ ਦਿੱਖਰੀ ਵੀ ਹੈ ਜਿਹੜੀ ਪਿਤਾ ਜੀ ਇਹਨਾਂ ਦੇ ਅਧਿਆਪਕ ਸਨ ਲੇਕਿਨ ਹੋਇਆ ਵੱਖਰਾ ਇਹਨੇ ਤਾਂ ਕਾਂਗਰਸੀ ਤੇ ਕਾਲੀਆਂ ਨੇ ਮਾਸਟਰ ਵੀ ਗੁੱਟੇ ਜਿੰਨੇ ਸਰਦਾਰ ਭਗਵੰਤ ਮਾਨ ਸਿੰਘ ਨੇ ਧੁਈਆਂ ਛੇੜਤੀਆਂ ਇਹਨਾਂ ਲੋਕਾਂ ਦੀਆਂ ਔਰ ਮੈਨੂੰ ਪਤਾ ਨਹੀਂ ਮਾਨ ਸਾਹਿਬ ਕੀ ਕਰ ਰਹੇ ਹੈ ਭਾਈ ਪੰਜਾਬ ਦਾ ਮੁੱਖ ਮੰਤਰੀ ਹੈ ਮੁੱਖ ਮੰਤਰੀ ਬਣ ਤੋਂ ਪਹਿਲਾਂ ਵੀ ਕਿਕਲੀ ਸੁਣਾਉਂਦਾ ਸੀਗਾ ਤੇ ਮੁੱਖ ਮੰਤਰੀ ਬਣ ਤੋਂ ਬਾਅਦ ਵੀ ਉਹੀ ਮਸ਼ਕਰੀਆਂ ਉਹੀ ਕਿਕਲੀਆਂ ਪਰ ਸੋਚੋ ਤੇ ਸਿੱਧੂ ਸਾਹਿਬ ਫਿਰ ਜਾਨਾ ਚਾਰ ਗੇੜੇ ਲਾ ਕੇ ਗਏ ਹੈ ਆਪਣੇ ਗਿੱਦੜਵਾ ਕਹਿੰਦੇ ਰਾਜੇ ਬੜਿੰਗ ਨੂੰ ਇਹ ਪੁੱਛੋ ਕਿ ਸੱ퍼 ਕੱत्ता ਕੀ ਹੁੰਦਾ ਹੈ ਮੈਂ ਕਿਹਾ ਯਾਰ ਕਮਾਲ ਦਾ ਬੰਦਾ ਹੈ ਕਹਿੰਦਾ ਸੱ퍼 ਕੱत्ता ਦੱਸੇ ਰਾਜਾ ਬੜਿੰਗੀ ਹੁੰਦਾ ਉਹ ਮੈਂ ਕਿਹਾ ਮਾਨ ਸਾਹਿਬ ਰਾਜੇ ਬੜਿੰਗ ਨੂੰ ਸੱ퍼 ਕੱਤੇ ਦਾ ਵੀ ਪਤਾ ਹੈ ਰਾਜੇ ਬੜਿੰਗ ਨੂੰ ਤੰਗਲੀ ਦਾ ਵੀ ਪਤਾ ਹੈ ਰਾਜੇ ਬੜਿੰਗ ਨੂੰ ਕਸੀਏ ਦਾ ਵੀ ਪਤਾ ਹੈ ਰਾਜੇ ਬੜਿੰਗ ਨੂੰ ਖੁਰਪੇ ਦਾ ਵੀ ਪਤਾ ਹੈ ਔਰ ਇਹ ਮੈਨੂੰ ਨਹੀਂ ਪਤਾ ਇਹ ਪੰਜਾਬ ਤੇ ਹਰ ਕਿਸਾਨ ਦੇ ਮੁੰਡੇ ਨੂੰ ਤੇ ਮਜ਼ਦੂਰ ਦੇ ਮੁੰਡੇ ਨੂੰ ਪਤਾ ਹੈ ਇਹੋ ਜੀਆਂ ਗੱਲਾਂ ਕਰਕੇ ਕਹਿੰਦਾ ਮੈਂ ਦੇਸੀ ਸਕੂਲ ਦਾ ਪੜਿਆ ਮੈਂ ਸਰਕਾਰੀ ਸਕੂਲ ਦਾ ਪੜਿਆ ਤੇ ਸੱਬਰ ਕੱਤੇ ਦਾ ਮੈਨੂੰ ਪਤਾ ਹੈ ਇਹ ਕਾਂਗਰਸੀਆਂ ਨੂੰ ਕੁਝ ਨਹੀਂ ਪਤਾ ਇਹ ਕਾਨਵਨ ਸਕੂਲਾਂ ਦੇ ਪੜਿਆ ਮੈਂ ਕਿਹਾ ਬੇਸ਼ੱਕ ਅਸੀਂ ਕਾਨਵਨ ਸਕੂਲਾਂ ਦੇ ਪੜੇ ਹਾਂ ਪਰ ਅਸੀਂ ਤੁਹਾਨੂੰ ਇਹ ਦੱਸ ਦਿੰਨੇ ਹਾਂ ਸੱਬਰ ਕੱਤੇ ਦਾ ਪਤਾ ਹੈ ਜਾਂ ਨਹੀਂ ਪਤਾ ਲੇਕਿਨ ਜਦੋਂ ਕਾਂਗਰਸ ਦਾ ਰਾਜ ਸੀਗਾ ਪੰਜਾਬ ਦੇ ਕਿਸਾਨ ਝੋਨਾ ਲੈ ਕੇ ਮੰਡੀ ਚ ਜਾਂਦੇ ਸਨ ਤੇ ਟਰਾਲੀ ਡਿੱਗਦਿਆ ਸਾਰ ਅਗਲੇ ਦਿਨ ਮਾਂਜਾ ਫੇਰ ਕੇ ਤੇ ਟਰਾਲੀਆਂ ਚ ਪਾ ਕੇ ਧੋਆ ਧੁਾਈ ਕਰਕੇ ਲੈ ਜਾਂਦੇ ਸਨ ਕਿਸਾਨ ਦੋ ਰਾਤਾਂ ਗੁਜ਼ਾਰਦਾ ਸੀ ਅੱਜ ਤੇਰੇ ਰਾਸ ਦੇ ਵਿੱਚ ਪੰਜਾਬ ਦਾ ਕਿਸਾਨ 25 ਦਿਨਾਂ ਤੋਂ ਮੰਡੀਆਂ ਛੁਡ ਰਿਹਾ ਹੈ ਕਹਿੰਦਾ 4 ਕਿਲੋ ਕਾਟ ਵੀ ਕੱਟਦੇ ਆ ਯਾਨੀ ਕਿ ਕਈ ਵੈਰਾਈਟੀਆਂ ਨੇ ਮਗਰ 7-7 ਕਿਲੋ 4-4 ਕਿਲੋ ਕਾਟ ਲੈ ਰਹੇ ਹੈ। ਭਈ ਤੂੰ ਮੁੱਖ ਮੰਤਰੀ ਹੈਂ ਤੇਰੀ ਯੂਨੀਵਰਸਿਟੀ ਨੇ ਕੋਈ ਝੋਨਾ ਵਜਾਇਆ ਹੈ। ਅਗਰ ਪੰਜਾਬ ਦੇ ਵਿੱਚ 20 ਵਿਕਿਆ ਉਹ ਮਨਜ਼ੂਰਸ਼ੁਦਾ ਵਿਕਿਆ ਤੇ ਜੇ ਮਨਜ਼ੂਰਸ਼ੁਦਾ ਵਿਕਿਆ ਤਾਂ ਫਿਰ ਉਹਨਾਂ ਦੀ ਫਸਲ ਚੱਕਣੀ ਤੇਰਾ ਫਰਜ਼ ਬਣਦਾ ਹੈ। ਲੋਕਾਂ ਨੂੰ ਬੇਫਕੂਫ ਕਿਉਂ ਬਣਾ ਰਹੇ ਹੈ? ਇਹ ਸਾਰੇ ਦਾ ਸਾਰੇ ਜਿਹੜੇ ਹਾਲਾਤ ਹੈ। ਇਹ ਕੇਵਲ ਤੇ ਕੇਵਲ ਤੁਹਾਡੇ ਮੁੱਖ ਮੰਤਰੀ ਦੇ ਤੇਦਾ ਕੀ ਪੇ ਹਾਲਾਤ ਹੈ ਮੇਰੇ ਸਤਕਾਰਯੋਗ ਭਰਾਓ ਕੋਈ ਇੱਕ ਗੱਲ ਪੰਜਾਬ ਦਾ ਮੁੱਖ ਮੰਤਰੀ ਨਹੀਂ ਕਰਦਾ ਕੱਲ ਪਰਸੋ ਆ ਕੇ ਕਹਿੰਦਾ ਬੋੜ ਬੋੜ ਹੀ ਹੁੰਦਾ ਮੈਂ ਕਿਹਨੂੰ ਨਹੀਂ ਪਤਾ ਵੀ ਬੋੜ ਬੋੜ ਹੀ ਹੁੰਦਾ ਤੇ ਕਹਿੰਦਾ ਗਮਲਾ ਗਮਲਾ ਹੀ ਹੁੰਦਾ ਇਹੋ ਜਿਹੀਆਂ ਗੱਲਾਂ ਸੁਣਾ ਕੇ ਲੋਕ ਤਾੜੀਆਂ ਮਾਰ ਕੇ ਚਲੇ ਜਾਂਦੇ ਹੈ ਸਾਰੀ ਦੁਨੀਆ ਨੂੰ ਪਤਾ ਹੈ ਕਿ ਬੋੜ ਦਾ ਦਰਖਤ ਕੀ ਹੁੰਦਾ ਤੇ ਗਮਲਾ ਕੀ ਹੁੰਦਾ ਸੋ ਇਹੋ ਜਿਹਾਂ ਮੈਨੂੰ ਦਿਖਾ ਰਿਹਾ ਸੀ ਕੋਈ ਵਿਅਕਤੀ ਸੇਵਾ ਸਿੰਘ ਠਿਕਰੀ ਵਾਲਾ ਸਾਹਿਬ ਦੇ ਬਾਰੇ ਇਹ ਕਹਤਾ ਕਿ ਉਹ ਉਹਨਾਂ ਨੂੰ ਫਾਂਸੀ ਤੇ ਚੜਾਇਆ ਗਿਆ ਸੀ ਲੇਕਿਨ ਸੇਵਾ ਸਿੰਘ ਠਿਕਰੀ ਵਾਲੇ ਪੋਖਰ ਧਰ ਤੇ ਬੈਠੇ ਉਹਨਾਂ ਦੀ ਮੌਤ ਹੋ ਗਈ ਸੀ ਸੋ ਇਹੋ ਜੀਆਂ ਕਹਾਣੀਆਂ ਸੁਣਾ ਕੇ ਅੱਜ ਪੰਜਾਬ ਦੇ ਹਾਲਾਤ ਐਸੇ ਕਰਤੇ ਐ ਮੈਂ ਤੁਹਾਨੂੰ ਦੱਸ ਨਹੀਂ ਸਕਦਾ ਮੈਨੂੰ ਯਾਦ ਹੈ ਪੰਜਾਬ ਦੀ ਕਿਸਾਨੀ ਦਾ ਅੰਦੋਲਨ ਤੁਸੀਂ 1.5 ਸਾਲ ਦੇ ਤਕਰੀਬਨ ਪੰਜਾਬ ਦੀ ਕਿਸਾਨੀ ਦਾ ਅੰਦੋਲਨ ਲੜਿਆ ਤੁਹਾਨੂੰ ਅਸੀਂ ਟਿੱਕਰੀ ਬਾਰਡਰ ਤੱਕ ਛੱਡ ਕੇ ਆਏ ਜਦੋਂ ਅਧਿਆਪਕ ਦਾ ਮੁੰਡਾ ਤੇ ਪੰਜਾਬ ਦੇ ਕਿਸਾਨ ਦਾ ਪੁੱਤ ਮੁੱਖ ਮੰਤਰੀ ਭਗਵੰਤ ਮਾਨ ਬੜਿਆ ਇਹਨੇ ਖਨੌਰੀ ਬਾਰਡਰ ਵੀ ਤੁਹਾਨੂੰ ਟੱਪਟ ਪਾ ਕੇ ਦਿੱਤਾ ਇਹ ਸ਼ੰਭੂ ਬਾਰਡਰ ਤੇ ਹਰਿਆਣੇ ਵਾਲਿਆਂ ਤੋਂ ਤੁਹਾਡੇ ਗੋਲੀਆਂ ਵਰਵਾਈ ਗਿਆ ਆਪਣੇ ਆਪਣੀ ਸਰਜ਼ਮੀਨ ਤੇ ਹਰਿਆਣੇ ਦੇ ਲੋਕ ਗੋਲੀਆਂ ਮਾਰਦੇ ਰਹੇ ਔਰ ਜਦੋਂ ਸਾਡਾ ਰਾਜ ਸਿਜਾ ਅਸੀਂ ਪੁਲਿਸ ਨਾਲ ਭੇਜ ਕੇ ਤੁਹਾਨੂੰ ਬਾਰਡਰ ਤੱਕ ਟਰਵਾ ਕੇ ਦਿੱਲੀ ਛੱਡ ਕੇ ਆਏ ਸੀ ਮੈਨੂੰ ਯਾਦ ਹੈ ਪਰ 750 ਕਿਸਾਨ ਮਰਿਆ ਪਰ ਹਰ ਕਿਸਾਨ ਨੂੰ 5 ਲੱਖ ਰੁਪਇਆ ਤੇ ਨਾਲ ਨੌਕਰੀ ਦੇਣ ਦਾ ਕੰਮ ਕੀਤਾ ਮੇਰੇ ਸਤਕਾਰਯੋਗ ਭਰਾਓ ਇਹ ਕਾਂਗਰਸ ਪਾਰਟੀ ਹੈ ਬੇਸ਼ੱਕ ਇਹ ਗੱਲ ਜ਼ਰੂਰ ਹੈ ਕਿ ਬਰਨਾਲੇ ਦੇ ਲੋਕਾਂ ਨੇ ਬਦਲਾਅ ਦੇ ਚੱਕਰ ਦੇ ਵਿੱਚ ਬਦਲਾਅ ਦੇ ਚੱਕਰ ਦੇ ਵਿੱਚ ਕਾਂਗਰਸ ਪਾਰਟੀ ਨੂੰ ਨੁਕਾਰਤਾ लेकिन जिन्ने कोई काम किते किसान पक्षी वो तो कांग्रेस पार्टी ने किते ये तीन लाख रुपए वाटर की गल कर रहे हैं किसान का कर्जा माफ किया दो लाख किया किसी दा लाख किया किसी दा पचास हजार रुपया किया आज तक दिया देश की आजादी तो बाद दिया पार्टियां अगर किसी ने पंजाब के किसान का रुपया माफ किया है तो मैं गुनेगार है जहां डॉक्टर मनमोहन सिंह ने किया ਤੇ ਜਾਂ ਕਾਂਗਰਸ ਪਾਰਟੀ ਨੇ ਤੁਹਾਡਾ ਕਰਜ਼ਾ ਮਾਫ ਕੀਤਾ ਬਿਲਕੁਲ ਪੇਟਾ ਹੋਰ ਲੋਕ ਕਹਿੰਦੇ ਰਹਿੰਦੇ ਕਿ ਅਸੀਂ ਕਿਸਾਨ ਪੱਖੂ ਐ ਕਾਹੇ ਕਦੇ ਪਾਰਟੀ ਨੇ ਸਿੱਖਾਂ ਦਾ ਕੀਤਾ ਦੇਸ਼ ਦਾ ਪਹਿਲਾ ਪ੍ਰਧਾਨ ਮੰਤਰੀ ਸਿੱਖ ਕਾਂਗਰਸ ਪਾਰਟੀ ਨੇ ਬਣਾਇਆ ਦੇਸ਼ ਦਾ ਪਹਿਲਾ ਰਾਸ਼ਟਰਪਤੀ ਗਿਆਨੀ ਹਾਲਸੇਂ ਕਾਂਗਰਸ ਪਾਰਟੀ ਨੇ ਬਣਾਇਆ ਦੇਸ਼ ਦਾ ਪਹਿਲਾ ਪੱਗਲਾ ਗ੍ਰਹਿ ਮੰਤਰੀ ਕਾਂਗਰਸ ਪਾਰਟੀ ਨੇ ਬਣਾਇਆ ਅੱਜ ਹੋਰ ਕਿਸੇ ਪਾਰਟੀ ਨੇ ਪੱਜਾਲੇ ਆਮ ਲੋਕਾਂ ਨੂੰ ਸਨਮਾਨ ਨਹੀਂ ਦਿੱਤਾ ਸੂਈ ਤੋਂ ਲੈ ਕੇ ਜਹਾਜ਼ ਤੱਕ ਸੂਈ ਤੋਂ ਲੈ ਕੇ ਜਹਾਜ਼ ਤੱਕ ਕਾਂਗਰਸ ਪਾਰਟੀ ਵੀ ਬੇਨਸ ਦੇਸ਼ ਦੇ ਅੰਦਰ ਅੱਜ ਜਿਦੋਂ ਦਾ ਮੋਤੀ ਸਾਹਿਬ ਬਣਿਆ ਜਿਦੋਂ ਦੇ ਆਹ ਝਾੜੂ ਵਾਲੇ ਆਏ ਆ ਅੱਜ ਡੀਪੀ ਦੀ ਖਾਤ ਨਹੀਂ ਮਿਲ ਰਹੀ ਮਿੱਤਰੋ ਸਾਡੇ ਰਾਤ ਚ ਸਾਡੇ 400 ਰੁਪਏ ਦਾ ਗੱਟਾ ਹੁੰਦਾ ਸੀਗਾ ਅੱਜ ਤੋਂ ਸਵੇਰ ਦਾ ਪਹਿਲਾਂ ਅੱਜ 1500 ਰੁਪਏ ਦਾ ਡੀਪੀ ਦਾ ਗੱਟਾ ਤੇ ਮੰਨਤਾ ਕਰਕੇ ਲੈਣਾ ਪੈਂਦਾ ਸਾਡੇ ਰਾਜ 350 ਰੁਪਏ ਦਾ ਸਲੰਡਰ ਮਿਲਿਆ ਕਰਦਾ ਸੀਗਾ ਔਰ ਅੱਜ ਸਲੰਡਰ ਦਾ ਰੇਟ 1100 ਰੁਪਏ ਹੈ ਇਹ ਲੋਕ ਆ ਮਨਰੇਗਾ ਵਾਲੇ ਗਰੀਬ ਆ ਸੀਪੀ ਆਈ ਸੀਪੀਐਮ ਵਾਲੇ 262 ਰੁਪਏ ਦਿਹਾੜੀ ਹੈ 19 ਸਾਲ ਹੋ ਗਏ ਅਸੀਂ ਮਨਰੇਗਾ ਦਿੱਤੀ ਸੀ ਡਾਕਟਰ ਮਨਮੋਨ ਸਿੰਘ ਨੇ ਮਨਰੇਗਾ ਦਿੱਤੀ 19 ਸਾਲ ਪਹਿਲਾਂ ਲੇਕਿਨ 19 ਸਾਲਾਂ ਦੀ ਅੱਜ ਤੱਕ ਗਰੀਬ ਦੀ ਦਿਹਾੜੀ ਚਵਾਤਾ ਨਹੀਂ ਹੋਇਆ ਲੇਕਿਨ ਸਲੰਟਰ ਦੀ ਕੀਮਤ ਚਵਾਗਾ ਹੋ ਗਿਆ ਕਿ ਕੌਣ ਬੜੇਗਾ ਦੇਸ਼ ਨੂੰ ਕੌਣ ਬਚਾਏਗਾ 46 ਰੁਪਏ ਡੀਜ਼ਲ ਹੁੰਦਾ ਸੀ ਸਰਦਾਰਜੀ ਬਰਨਾਲੇ ਵਾਲਿਓ 53 ਰੁਪਏ ਪੈਟਰੋਲ ਹੁੰਦਾ ਸੀ ਤੁਸੀਂ ਕਿਹੜਾ ਚੱਕਰਾਂ 'ਚ ਪੈ ਗਏ ਹੋ ਕਿਹੜਾ ਬਦਲਾਅ ਇਹ ਕਹਿੰਦੇ ਸੀ ਅਸੀਂ ਆਮ ਲੋਕ ਹੈ ਸਰਾਰ ਭਗਵੰਤ ਸਿੰਘ ਮਾਨ ਹੁਣ 150 ਗੱਡੀ 'ਤੇ ਸਫ਼ਰ ਕਰਦਾ 150 ਗੱਡੀ 'ਤੇ ਜਿਹੜੇ ਕਹਿੰਦੇ ਹੁੰਦੇ ਸੀ ਮੇਰਾ ਬਿਸਤਰਾ ਮੇਰੀ ਗੱਡੀ ਦੇ ਉੱਤੇ ਹੈ ਇਹਨਾਂ ਨੇ ਇਹਨਾਂ ਨੂੰ ਲੱਗਦਾ ਕਿ ਬਾ ਲੱਗ ਗਿਆ ਇੱਕੇ ਵਾਰੀ ਪੰਜਾਬ ਦਾ ਸਾਰਾ ਕੁਝ ਮਕਾ ਦਿਓ ਜੋ ਬਣਦਾ ਬਣਾ ਲਓ ਕਿਉਂਕਿ ਇਸ ਤੋਂ ਬਾਅਦ ਤੱਕ ਤੇ ਧਾਗ ਹੀ ਲੱਗਣੀ ਇਹ ਮੇਰੇ ਪੰਜਾਬ ਦੇ ਇਸ਼ਨਾਤ ਨੇ 90 ਹਜ਼ਾਰ ਕਰੋੜ ਰੁਪਏ ਕਰਜ਼ਾ ਲੈ ਲਿਆ ਜਨਾਬ ਹੋ ਤੁਹਾਨੂੰ ਜਦੋਂ ਇਹ ਗੱਲ ਸੁਣਾਉਣੇ ਤੁਹਾਡੇ ਪੱਲੇ ਹੀ ਨਹੀਂ ਪੈਂਦੀ ਗੱਲ ਤੁਹਾਨੂੰ ਲੱਗਦਾ 90 ਹਜ਼ਾਰ ਕਰੋੜ ਲੈ ਲਿਆ ਸਾਡੇ ਤੇ ਕਿਹੜਾ ਕਰਜ਼ਾ ਅਸੀਂ ਥੋੜੀ ਦਰਸਕਤ ਕੀਤੀ जिने ले आओ परुगा ए जिम्मेदारों ਨੂੰ ਗੱਲ ਸਮਝ ਨਹੀਂ ਪਈ ਪਿੰਡ ਦੇ ਲੋਕਾਂ ਨੂੰ ਜਿੱਦễ ਇਹ ਗੱਲ ਸਮਝ ਆ ਗਈ ਤੇ ਪੰਜਾਬ ਤਰੱਕੀ ਕਰ ਜਾਊਗਾ ਤੁਸੀਂ ਅਮਰੀਕਾ ਕੈਨੇਡਾ ਖੜ ਜੋ ਜੀ ਉੱਥੀ ਮੇਰੀ ਬੇਨਤੀ ਆ ਤੁਹਾਨੂੰ ਇਹ ਅਸੀਂ ਦਿਨੋ ਕਹਿੰਦੇ ਆ ਕਿ 9000 ਕਰੋੜ ਦਾ ਕਰਜ਼ਾ ਲੈ ਲਿਆ 3 ਸਾਲਾਂ ਚ ਤੁਹਾਨੂੰ ਲੱਗਦਾ ਕਿ ਯਾਰ ਸਾਡੇ ਤੇ ਲਿਆ ਕਰਜ਼ਾ ਐਵੇਂ ਬੋਲੀ ਜਾਂਦੇ ਇਹ ਲੀਡਰ ਇਹ ਥੋੜੇ ਤੇ ਲਿਆ ਕਰਦਿਆ ਇਹ ਪੰਜਾਬ ਤੇ ਕਰਜ਼ਾ ਨਹੀਂ ਏ ਇਹ ਪੰਜਾਬ ਦੀ ਧਰਤੀ ਤੇ ਕਰਜ਼ਾ ਨਹੀਂ ਏ ਇਹ ਥੋੜੇ ਪਿੰਗ ਦੇ ਤੇ ਪੰਜਾਬ ਤੇ ਹਰ ਬੰਦੇ ਤੇ ਕਰਜ਼ਾ ਹੈ ਹੁਣ ਪੁੱਛੋ ਕਿਵੇਂ ਕਿ ਭਾਈ ਕਿਵੇਂ ਇਹ ਕਰਜ਼ਾ ਅਸੀਂ ਤਾਂ ਲਿਆੜੀ ਜਦੋਂ ਇਹ ਕਰਜ਼ਾ ਚੜਦਾ ਤੇ ਫਿਰ ਅਸੀਂ ਕਰਜ਼ਾ ਮੋੜਦੇ ਆ ਪਿਛਲੇ ਦਿਨ ਹੀ ਸਰਕਾਰ ਨੇ 25 ਪੈਸੇ ਬੱਸਾਂ ਦਾ ਸਫ਼ਰ ਮਹਿੰਗਾ ਕੀਤਾ ਹੈ ਪ੍ਰਤੀ ਕਿਲੋਮੀਟਰ ਜਾਨੀ ਕਿ 4 ਕਿਲੋਮੀਟਰ ਜਾਓਗੇ ਤਾਂ 1 ਰੁਪਿਆ ਤੁਹਾਡੀ ਜੇਬ ਚੋਂ ਕੱਢ ਲਾਂਗੇ 8 ਰੁਪਏ 8 ਕਿਲੋਮੀਟਰ ਜਾਉਂਗੇ ਤਾਂ 2 ਰੁਪਏ ਤੇ ਜੇ ਤੁਸੀਂ ਗਏ 12 ਕਿਲੋਮੀਟਰ ਤਾਂ 3 ਰੁਪਏ 12 ਜਾਣ ਤੇ 12 ਆਉਣ 6 ਰੁਪਏ ਅਸੀਂ ਤੁਹਾਡੀ ਜੇਬ ਚੋਂ ਕੱਢ ਲੈਣੇ ਤੁਹਾਨੂੰ ਪਤਾ ਵੀ ਨਹੀਂ ਲੱਗਦਾ ਤੁਹਾਨੂੰ ਲੱਗਦਾ ਯਾਰ ਚੱਲ 25 ਪੈਸੇ ਹੀ ਐ ਐਵੇਂ ਅਸੀਂ ਡੀਜ਼ਲ ਤੇ ਪੈਟਰੋਲ ਤੇ ਵੈਟ ਵਧਾਤਾ 75 75 ਪੈਸੇ ਉਹਦੇ ਚੋਂ ਕੱਢ ਲਏ ਜੇ ਤੁਸੀਂ ਲੀਟਰ ਬਣਾਉਂਗੇ ਇਵੇਂ ਅਸੀਂ 3 ਰੁਪਏ ਬਿਜਲੀ ਮਹਿੰਗੀ ਗੱਫਤੀ ਪਰ ਯੂਨਿਟ ਪਰ ਆ ਗਰੀਬਾਂ ਲਈ ਤਾਂ ਹੈ ਹੀ ਹੈ ਜਿਹੜਾ 1 ਕਿਲੋਵਾਟ ਤੋਂ 7 ਕਿਲੋਵਾਟ ਤੱਕ ਦਾ ਲੋਡ ਹੈ ਉਹਦੇ 3 ਰੁਪਏ ਅਸੀਂ ਸਸਤੀ ਕਰਕੇ ਗਏ ਸੀ ਬਿਜਲੀ ਉਹ 3 ਰੁਪਏ ਉਡਾ ਤੇ ਹੁਣ ਪ੍ਰਤੀ ਯੂਨਿਟ ਤੁਹਾਨੂੰ 3 ਰੁਪਏ ਆਉਣ ਵਾਲੇ ਬਿੱਲਾਂ 'ਚ ਵਾਧਾ ਹੋਏਗਾ ਇਵੇਂ ਅਸੀਂ ਰਜਿਸਟਰੀਆਂ ਦੀਆਂ ਜਿਹੜੀਆਂ ਫੀਸਾਂ ਸਟਾਫ ਡਿਊਟੀ ਵਧਾ ਦਿੰਨੇ ਆ ਤੇ ਪੈਸੇ ਜਿਹੜੇ ਕਰਜ਼ਾ ਐ ਇਹ ਕਰਜ਼ਾ ਥੋੜੀ ਜੇਬ ਚੋਂ 20-20 ਰੁਪਏ ਰੋਜ਼ ਲੈ ਕੱਢ ਕੇ ਅਸੀਂ ਐ ਐ ਕਿਸ਼ਤਾ ਮੋੜਦੇ ਰਹਿੰਨੇ ਆ ਕਿਸੇ ਮੁੱਖ ਮੰਤਰੀ ਦੇ ਪਰਿਵਾਰ ਦੇ ਜੀਣੇ ਕਦੇ ਕਰਜ਼ਾ ਨਹੀਂ ਮੋੜਿਆ ਕਰਜ਼ਾ ਪੰਜਾਬ ਦੇ ਲੋਕਾਂ ਤੇ ਹੁੰਦਾ ਇਹ ਗੱਲ ਲੋਕਾਂ ਨੂੰ ਸਮਝ ਨਹੀਂ ਐ ਔਰ ਐਂਡੇ ਮੋਟਰਾਂ ਦੀ ਬਿਜਲੀ ਮੁਫਤ ਐ ਘਰ ਦੀ ਬਿਜਲੀ ਰੋਜ਼ ਮਹਿੰਗੀ ਹੁੰਦੀ ਐ ਇਹ ਖੋਡੀਆਂ ਜੁੱਤੀਆਂ ਤੇ ਥੋੜੇ ਹੀ ਸਿਰ ਐ ਇਹ ਇਧਰੋਂ ਕੰਨ ਫੜ ਲਓ ਇਹ ਇਧਰੋਂ ਕੰਨ ਫੜ ਲਓ ਇਹ ਜਿਹੜਾ ਮੁੱਖ ਮੰਤਰੀ ਬੰਦਾ ਐ ਇਹ ਕੋਈ ਆਰਡਰ ਗ੍ਰੈਡ ਤੋਂ ਦਿੰਦਾ ਬਿਜਲੀ ਜਿੰਨੇ ਮੁੱਖ ਮੰਤਰੀ ਬਣੇ ਐ ਇਹ ਥੋੜਾ ਹੀ ਮਾਲ ਐ ਧਮਾਉਣੇ ਐ ਇਹ ਚੰਗਾ ਮੈਨੇਜਰ ਹੁੰਦਾ ਮੁੱਖ ਮੰਤਰੀ ਜਿਹੜਾ ਹੁੰਦਾ ਤੇ ਜਿਹੜੀ ਫੈਕਟਰੀ ਦਾ ਮੈਨੇਜਰ ਮਾਰਾ ਬਣਾ ਲਓ ਉਹ ਫੈਕਟਰੀ ਦਾ ਬੇੜਾ ਕਲ ਕੋ ਜਾਂਦਾ ਤੇ ਜੇ ਮੈਨੇਜਰ ਚੰਗਾ ਬਣ ਗਏ ਤੇ ਜਿਹੜੀ ਫੈਕਟਰੀ ਫੇਲ ਹੁੰਦੀ ਆ ਉਸ ਨੂੰ ਵੀ ਉਹ ਚਲਾਵਿੰਦਾ ਸਾਡਾ ਕੰਮ ਜਿਹੜੇ ਐਮਐਲਏ ਮੰਤਰੀ ਹੁੰਨੇ ਸਾਡਾ ਕੰਮ ਚੰਗੇ ਤਰੀਕੇ ਨਾਲ ਦੇਸ਼ ਭਾਲ ਕਰਕੇ ਪੰਜਾਬ ਨੂੰ ਸਵਾਰਨ ਦਾ ਹੁੰਦਾ ਸੋ ਮੇਰੇ ਸਤਕਾਰਯੋ ਪੰਜਾਬ ਦੇ ਲੋਕੋ ਅਗਰ ਤੁਸੀਂ ਬਚਣਾ ਚਾਹਦੇ ਹੋ ਤਾਂ ਤੁਹਾਨੂੰ ਲੜਾਈ ਲੜਨੀ ਪਏਗੀ ਤਾਨੂੰ ਅੱਗੇ ਹੋਣਾ ਪਵੇਗਾ ਇਹਨਾਂ ਗੱਲਾਂ ਨੂੰ ਸਮਝਣਾ ਪਵੇਗਾ ਆ ਨਿਆਰੇ ਅਮਰੀਕਾ ਤੇ ਕੈਨੇਡਾ ਜਾਣ ਨੂੰ ਤਰਸਦੇ ਐ ਅਮਰੀਕਾ ਕੈਨੇਡਾ ਪੰਜਾਬ ਬਣ ਸਕਦਾ ਜੇ ਹਿੰਦੁਸਤਾਨ ਦੇ ਲੋਕ ਆਪਣੇ ਦਿਮਾਗ ਨਾਲ ਵਿਚਾਰ ਕੇ ਵੋਟ ਪਾਇਆ ਕਰਨ ਲੇਕਿਨ ਹਿੰਦੁਸਤਾਨ ਦੇ ਲੋਕ ਆਪਣੇ ਦਿਮਾਗ ਨਾਲ ਵਿਚਾਰ ਕੇ ਵੋਟ ਨਹੀਂ ਪਾਉਂਦੇ ਇਸ ਕਰਕੇ ਸਾਡਾ ਦੇਸ਼ ਅਮਰੀਕਾ ਤੇ ਕੈਨੇਡਾ ਨਹੀਂ ਬਣ ਸਕਦਾ ਅਗਰ ਆਪ ਜਿੱਤੋਂ ਨਹੀਂ ਰੱਖੋਗੇ ਕਿ ਚੰਗੇ ਬੰਦਿਆਂ ਨੂੰ ਅਸੀਂ ਵੋਟ ਪਾਉਂਗੇ ਤਾਂ ਅਜ ਤੋ ਠੀਕ ਕੀ ਵਰੇ ਬਾਦ ਹਿੰਦੁਸਤਾਨ ਅਮਰੀਕਾ ਬਣ ਸਕਦਾ ਜਦੋਂ ਆ ਨਿਆਣੇ ਵੱਡੇ ਹੋਣਗੇ ਤੁਸੀਂ ਆਪਦੀਆਂ ਜ਼ਿੰਦਗੀਆਂ ਭੋਗ ਚੁੱਕੇ ਹੋ ਪੰਜਾਬ ਦੇ ਅਗਲੇ ਪਵਿੱਥਾਸ ਦੇ ਪੰਜਾਬ ਦੀ ਅਗਲੀ 100 ਸਾਲਾਂ ਦੇ ਸਾਨੂੰ ਸਾਰਿਆਂ ਨੂੰ ਵਿਚਾਰ ਕਰਨਾ ਹੋਵੇਗਾ ਸਾਨੂੰ ਸੋਚਣਾ ਹੋਵੇਗਾ ਇਹ ਕਿਨਾ ਤੇ ਪਾਲਣਾ ਹੋਏਗਾ ਅਗਰ ਚੰਗੇ ਲੀਡਰ ਤੁਸੀਂ ਚੁਣੋਗੇ ਬੇਸ਼ੱਕੋ ਕਿਸੇ ਪਾਪੀ ਨਾਲ ਸਭਾਂ ਤੇ ਰੱਖਦੇ ਹੋਣਗੇ ਤਾਂ ਇਸ ਦੇਸ਼ ਦਾ ਪਰ ਇਸ ਮਲਕ ਦਾ ਭਵਿਕ ਉਜਵਲ ਹੋਏਗਾ 99 ਸੀਟਾਂ ਤੁਸੀਂ ਆਮ ਆਦਮੀ ਪਾਰਟੀ ਨੂੰ ਦਿੱਤੀਆਂ ਫੇਰ ਕੋਈ ਇਨਕਲਾਬ ਨਹੀਂ ਆਇਆ ਇਹ ਬੋਕਾ ਇਹ ਤਵਾਰੀ ਕੰਨ ਫੜ ਕੇ ਰੋਕਣ ਦਾ ਅਗਰ ਆ ਸੀ ਤੁਸੀਂ ਦਵਾਰੇ ਜਤਾਪੀ ਆਮ ਆਦਮੀ ਪਾਰਟੀ ਨੂੰ ਔਰ ਖਾਸ ਕਰਕੇ ਪੰਜਾਬ ਦੇ ਮੁੱਖ ਮੰਤਰੀ ਨੂੰ ਲੱਗੇਗਾ ਕਿ ਜੋ ਕੁਝ ਮੈਂ ਕਰ ਰਿਹਾ ਉਹ ਸਾਰਾ ਕੁਝ ਠੀਕ ਕਰ ਰਿਹਾ ਹੈ ਤੁਸੀਂ ਹੰਕਾਰ ਹੋਰ ਵਧ ਜਾਇਆ ਔਰ ਅਜਰ ਤੁਸੀਂ ਬਰਨਾਲੇ ਦੇ ਲੋਕਾਂ ਨੇ ਇੱਥੇ ਆ ਕੇ ਜਿਹੜਾ ਫਤਵਾ ਰੋਕ ਲਿਆ ਤੇ ਫਤਵਾ ਸਰਕਾਰ ਦੇ ਖਿਲਾਫ ਦਿੱਤਾ ਤਾਂ ਸ਼ਾਇਦ ਪੰਜਾਬ ਦਾ ਜਿਹੜਾ ਕਪੜਿਆਂ ਆਪ ਨੂੰ ਦੇਸੀ ਸਕੂਨਾਂ ਚ ਪੜਿਆ ਮੁੱਖ ਮੰਤਰੀ ਕਹਿੰਦਾ ਔਰੀਆਂ ਅੱਖਾਂ ਉਗੜੀਆਂ ਤੇ ਹੋ ਸਕਦਾ ਹੈ ਰਹਿੰਦੇ 2 ਸਾਲ ਪੰਜਾਬ ਬਚਨ ਦੇ ਕਿਨਾਰੇ ਆ ਜਾਏ ਨਹੀਂ ਤਾਂ ਬਚਨ ਦੇ ਕਿਨਾਰੇ ਪੰਜਾਬ ਨਹੀਂ ਰਹੇਗਾ ਮੇਰੀ ਆਪ ਨੂੰ ਬੇਨਤੀ ਹੈ ਸਮੂਹ ਕਿਸਾਨ ਭਰਾਵਾਂ ਨੂੰ ਇਹਨਾਂ ਦੇਖੋ ਅਸੀਂ ਇੱਕ ਆਮ ਬੰਦੇ ਨੂੰ ਟਿਕਟ ਦਿੱਤੀ ਹੈ ਕਾਲਾ ਢਿੱਲੋ ਜਿਹੜਾ ਇੱਕ ਆਮ ਪਰਿਵਾਰ ਚੋਂ ਉੱਠ ਕੇ ਜੀਨਾ ਕਿਸੇ ਪ੍ਰਕਾਰ ਦਾ ਰਾਜਨੀਤਿਕ ਪਛੋਕੜ ਨਹੀਂ ਹੈ ਇਹ ਤਾਂ ਪਹਿਲਾਂ ਕਹਦੇ ਹੁੰਦੇ ਸੀ ਸਾਰੇ ਆਮ ਲੋਕਾਂ ਨੂੰ ਟਿਕਟ ਦੇਵਾਂਗੇ ਆ ਮੈਂ ਤੁਹਾਡੇ ਸਾਹਮਣੇ ਖੜਾ ਸਰਦਾਰ ਬਲਬੀਰ ਸਿੰਘ ਨੇ ਆਪਣੇ ਆਪ ਸਿਆਸਤ ਸ਼ੁਰੂ ਕੀਤੀ ਹੈ ਕੋਈ ਪਿਤਾ ਪੁਰਖੀ ਨਹੀਂ ਹੈ ਇਹ ਵੀ ਤਾਂ ਆਮੀ ਸੀਗਾ ਰਾਜਾ ਬਣੇ ਤਿੰਨ ਵਾਰੀ ਐਮਐਲ ਤੇ ਐਮਪੀ ਬਣਿਆ ਮੇਰਾ ਬਾਪ ਕਦੇ ਸਰਪੰਚ ਵੀ ਨਹੀਂ ਸੀਗਾ ਮੇਰਾ ਪਰਿਵਾਰ ਦਾ ਕੋਈ ਵਿਅਕਤੀ ਰਾਜਨੀਤੀ ਚ ਨਹੀਂ ਸੀਗਾ ਸਾਨੂੰ ਲੋਕਾਂ ਨੂੰ ਇੱਥੋਂ ਤੱਕ ਬਣਾਇਆ ਜੰਦੀਸਾਨ ਨੂੰ ਪੰਜਾਬ ਦਾ ਮੁੱਖ ਮੰਤਰੀ ਬਣਾਇਆ ਜਿਹੜਾ ਬਾਪ ਕੁਝ ਨਹੀਂ ਸੀਗਾ ਅਸੀਂ ਅਸਲ ਮੈਨੇ ਆਮ ਲੋਕਾਂ ਨੂੰ ਪ੍ਰੋਮੋਟ ਕਰਨ ਵਾਲੀ ਪਾਰਟੀ ਐ ਇਸੇ ਤਰ੍ਹਾਂ ਅਸੀਂ ਕਾਲੇ ਨੂੰ ਟਿੱਚਾ ਦਿੱਤੀ ਹੈ ਸੋ ਮੇਰੇ ਕਹਿਣ ਤੋਂ ਬਾਅਦ ਤੁਸੀਂ ਪੜ੍ਹ ਕੇ ਕੁਝ ਸਭੀਆਂ ਗਲਤੀਆਂ ਸੰਜੋ ਪੁਰਾਣਾ ਮੁੱਖ ਮੰਤਰੀ ਅਮਰਿੰਦਰ ਸਿੰਘ ਸੀ ਲੇਕਿਨ ਮੇਰੀ ਬੇਨਤੀ ਐ ਸਮਾਂ ਆ ਗਿਆ ਐ ਸਮਾਂ ਆ ਗਿਆ ਐ ਮੋੜਨਾ ਹੋ ਔਰ ਮੁੜ ਕੇ ਇੱਕ ਸਤਵਾ ਦਿਓ ਸਰਕਾਰ ਦੇ ਖਿਲਾਫ ਇੱਕ ਹੁਕਮ ਦਿਓ ਕਿ ਤੁਸੀਂ 3 ਸਾਲਾਂ ਦੇ ਵਿੱਚ ਸਾਡੇ ਪੰਜਾਬ ਦਾ ਜਲੂਸ ਕਰਤਾ ਤੁਸੀਂ ਔਰਤਾਂ ਨੂੰ ਕਿਹਾ ਸੀ ਇੱਕ ਇੱਕ ਹਜ਼ਾਰ ਰੁਪਿਆ ਦੇਖ ਕਰਾਂਗੇ ਤੁਸੀਂ ਕਿਹਾ ਸੀ 2500 ਰੁਪਿਆ ਪੈਨਸ਼ਨ ਦੇ ਆ ਕਰਾਂਗੇ ਹਰਿਆਣਾ ਦੇ ਵਿੱਚ 3000 ਰੁਪਿਆ ਪੈਨਸ਼ਨ ਮਿਲਦੀ ਹੈ ਕਾਂਗਰਸ ਦੀ ਪਾਰਟੀ 1000 ਰੁਪਿਆ ਪੈਨਸ਼ਨ ਵਾਅਦਾ ਕਰਕੇ ਗਈ ਸੀ ਕਾਂਗਰਸ ਪਾਰਟੀ 52000 ਸ਼ਗਨਸ ਦੀ ਬਾਹ ਦੇਤੇ ਗਈ ਸੀ ਕਾਂਗਰਸ ਪਾਰਟੀ ਔਰ ਟਾਂਡਾ ਬੱਸਾਂ ਦਾ ਕਿਰਾਇਆ ਮਸਤ ਕਰਕੇ ਗਈ ਸੀ ਕਾਂਗਰਸ ਪਾਰਟੀ 5 ਲੱਖ ਰੁਪਏ ਦਾ ਤੁਹਾਡਾ ਇਲਾਜ ਦਾ ਕਹਾਣ ਮੁਫਤ ਬਣਾ ਕੇ ਗਈ ਸੀ ਕਾਂਗਰਸ ਪਾਰਟੀ ਦੇ ਸਮੇਂ 30 ਕਿਲੋ ਕਣਕ ਕਿੱਕੇ ਵਾਲੀ ਗਰੀਬ ਨੂੰ ਦਿੱਤੀ ਜਾਂਦੀ ਸੀ ਅੱਜ 5 ਕਿਲੋ ਆਸੇ ਗਰੀਬ ਕਿੱਥੇ ਖੰਡਾ ਕਾਂਗਰਸ ਪਾਰਟੀ ਦੇ ਇਲਾਜ ਦੇ ਵਿੱਚ ਮੰਨੇਰੇ ਕਾ ਦਾ ਕੰਮ ਮਿਲਦਾ ਸੀ ਅੱਜ ਕੱਲ ਫੋਟੋ ਖਿੱਚੀ ਜਾਂਦੀ ਹੈ ਇੱਕ ਰਾਸਤੇ ਤੇ ਕੰਮ ਮਿਲਦਾ ਹੈ ਦੂਜੇ ਰਾਸਤੇ ਤੇ ਹਾਜ਼ਰੀ ਲੱਗਦੀ ਹੈ ਇਸ ਤਰ੍ਹਾਂ ਦੀਆਂ ਪਰੇਸ਼ਾਨੀਆਂ ਦਾ ਸਾਹਮਣਾ ਅੱਜ ਪੰਜਾਬ ਦੇ ਲੋਕਾਂ ਨੂੰ ਕਰਨਾ ਪੈ ਰਿਹਾ ਹੈ ਔਰ ਦਿਨ ਦਿਹਾੜੇ ਕਤਲੇਆਮ ਹਰ ਰੋਜ਼ ਮਰਨ ਬਣਾਉਂਦੀਆਂ ਗੱਲਾਂ ਪੰਜਾਬ ਦੇ ਵਿੱਚ ਸੁਣਨ ਨੂੰ ਮਿਲਦੀਆਂ ਕਿ ਫਸਲਾਂ ਦੇ ਖਾਤੇ ਬੰਦਿਆਂ ਨੂੰ ਗੋਲੀ ਮਾਰ ਕੇ ਵਕਾ ਦਿੱਤਾ ਗਿਆ ਹਜੇ ਤੱਕ ਸਿੱਧੂ ਮੂਸੇਵਾਲੇ ਵਰਗੇ ਉਨਾਰਾ ਪਿਤਾ ਜੀ ਹਜੇ ਤੱਕ ਇਨਸਾਫ ਦੀ ਗੁਹਾਰ ਲਵਾ ਰਿਹਾ ਹੈ ਲੇਕਿਨ ਸਰਦਾਰ ਭਗਵੰਤ ਸਿੰਘ ਮਾਨਦੇ ਕੰਤੇ ਜੂਨੀ ਸਰਕਾਰੀ ਮੇਰੇ ਸਤਕਾਰਯੋਗ ਪ੍ਰਾਹੁ ਮੇਰੀ ਆਪ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਤਕੜੇ ਹੋ ਕੇ ਆਉਣ ਵਾਲੀ 20 ਤਰੀਕ ਨੂੰ ਪੰਜੇ ਆਲਾ ਬਟੇ ਡੱਪ ਕੇ ਤੁਸੀਂ ਕਾਲਾ ਢਿਲੋ ਨੂੰ ਸਾਡੇ ਪ੍ਰਾਣ ਨੂੰ ਛੋੜੇ ਵੀਰ ਨੂੰ ਉਹ ਜਿਹੜੇ ਪ੍ਰਧਾਨ ਨੂੰ ਕਾਮਯਾਬ ਕਰਨਾ ਹੈ ਤਾਂ ਜੋ ਹੌਣ ਵਾਲਾ ਜਿਹੜਾ ਪ੍ਰਣਾਲੇ ਦਾ ਵੇਖੂਗਾ ਕੋਈ ਕਾਮ ਦੇ ਟਿਵੇ ਹੱਥ ਛੁਏਗਾ ਜਿਹੜਾ ਦਿਨ ਰਾਤ ਤੁਹਾਡੀ ਸੇਵਾ ਕਰੇਗਾ ਔਰ ਮੈਂ ਆਸ ਕਰਦਾ ਹਾਂ ਆਸ ਕਰਦਾ ਹਾਂ ਜਿਸ ਪ੍ਰਕਾਰ ਦਾ ਕੱਠ ਔਰ ਜਿਸ ਪ੍ਰਕਾਰ ਦੇ ਲੋਕ ਅੱਜ ਇਥੇ ਸ਼ਸੋਭਿਤ ਹਨ ਮੈਨੂੰ ਪੂਰਨ ਅਭਿਦ ਹੈ ਕਿ ਤੁਸੀਂ ਲੋਕ ਕਾਰਾ ਢਿੱਲੋਂ ਨੂੰ ਵੋਟਾਂ ਪਾ ਕੇ ਇਸ ਵਾਰੀ ਕਾਮਯਾਬ ਬਣਾਓਗੇ ਬਾਕੀ ਬਾਕੀ ਫੈਸਲਾ ਤੁਹਾਡੇ ਤੇ ਹੈ ਸਤਕਾਰਯੋਗ ਪ੍ਰੋਹ ਇਸ ਤੋਂ ਬਾਅਦ ਮੁੱਖ ਮੰਤਰੀ ਤਾਂ ਉਤਰਨਾ ਨਹੀਂਗਾ ਜੇ ਚਾਰ ਸੀਟਾਂ ਹਰ ਵੀ ਗਿਆ ਪਰ ਮਿੰਡੂ ਲੱਡਾ ਮੁੱਖ ਮੰਤਰੀ ਦੇ ਕੰਨ ਜਰੂਰ ਖੁੱਲ ਜਾਣਗੇ ਤੇ ਹੋ ਸਕਦਾ ਕੀਤੇ ਵਾਦੇ ਪੰਜਾਬ ਦਾ ਮੁੱਖ ਮੰਤਰੀ ਪੂਰੇ ਕਰ ਦੇ ਸੋ ਇਹਨਾਂ ਸ਼ਬਦਾਂ ਦੇ ਨਾਲ ਸਮਾਜ ਇਜ਼ਾਜ਼ਤੀ ਦਿੰਦਾ ਅਗਲੇ 5-7 ਥਾਵਾਂ ਤੇ ਹੋਰ ਪ੍ਰੋਗਰਾਮ ਹੈ ਫੇਰ ਵਾਪਸ ਕਿਦੜਾ ਨੂੰ ਜਾਣਾ ਕਿਉਂਕਿ ਪੰਜਾਬ ਦਾ ਮੁੱਖ ਮੰਤਰੀ ਰੋਜ ਉੱਥੇ ਆ ਕੇ ਰਾਜੇ ਬੜਿੰਗ ਨੂੰ ਦੱਪ ਕੇ ਮਾਰਦਾ ਤੇ ਮੈਂ ਕਦੇ-ਕਦੇ ਕਹਿ ਦਿੰਦਾ ਕਿ ਮੈਂ ਤੇਰੇ ਦੱਪ ਕੇ ਤਾਂ ਡਰਦਾ ਨਹੀਂ ਆ ਮੈਂ ਤੇਰੇ ਅਰਗੇ بڑے ਦੱਪ ਕੇ ਮਾਰਨ ਵਾਗੋ ਦੇਖੇ ਹਮਾਰਾ ਔਰ ਉਹਦਾ ਉਹਨਾਂ ਦੇ ਨਾਲ ਲੜਾਈਆਂ ਲੜ ਕੇ ਬਾਦਲ ਦੇ ਜ਼ਿਲ੍ਹੇ 'ਚੋਂ ਉਹਨਾਂ ਦੀ ਹੱਕ ਤੇ ਗੋਡਾ ਰੱਖ ਕੇ ਰਾਜਾ ਬੜਿੰਗਾ ਪ੍ਰਿਆਪ ਪੰਜਾਬ ਦੇ ਲੋਕਾਂ ਨੇ ਲੀਡਰ ਤੇ ਪੰਜਾਬ ਦੀਆਂ ਗਿੱਧਰ ਬੇਵੀਆਂ ਮੇਰੀਆਂ ਮਾਵਾਂ ਨੇ ਲੜਿਆਣੇ ਦੇ ਲੋਕਾਂ ਨੇ ਤੇ ਪੰਜਾਬ ਦੇ ਲੋਗਿਆਂ ਨੇ ਪਿਆਰ ਕਰਕੇ ਇੱਥੋਂ ਤੱਕ ਪਹੁੰਚਾਇਆ ਸੋ ਤੁਹਾਡਾ ਸਾਰਿਆਂ ਦਾ ਧੰਨਵਾਦ ਪ੍ਰਿਆਸ ਕਰਦਾ ਹਾਂ ਤੁਸੀਂ ਸਾਰੇ ਜਾਣੇ ਕਾਲਾ ਢਿੱਲਾ ਨੂੰ ਵਕਤ ਵਦ ਵੋਟਾਂ પાਕੇ ਜਿਤਾ ਕੇ ਕੰਮ ਜਾਂ ਬਣਾਉਂਗੇ ਔਰ ਐਮਐਲਏ ਬਣਾਉਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ